ਸਤਿ ਸ੍ਰੀ ਅਕਾਲ ਜੀ ਵੀਰ ਜੀ। ਪਿੰਡ ਡਿਆਲ ਭੜੰਗ ਤੋਂ ਸੰਗਤ ਜਾਂਦੀ ਹੋਈ ਲੰਗਰ ਲੈ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਚੌਕਰ ਤੂੜੀ ਦੀ ਸੇਵਾ। ਜੀ ਬਾਬਾ ਜੀ ਅਰਦਾਸ ਕਰਦੇ ਹੋਏ, ਟਰਾਲੀਆਂ ਬਿਲਕੁਲ ਤਿਆਰ ਨੇ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਤਾਈ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ।
ਲਓ ਜੀ, ਟਰਾਲੀਆਂ ਬਿਲਕੁਲ ਤਿਆਰ ਨੇ। ਪਿੰਡ ਡਿਆਲ ਭੜੰਗ ਤੋਂ, ਗੁਰਦੁਆਰਾ ਸਾਹਿਬ ਤੋਂ। ਲਓ ਜੀ ਵੀਰ ਜੀ, ਪਿੰਡ ਥੋਬੇ ਦੀ ਤੁਹਾਨੂੰ ਵੀਡੀਓ ਵਿਖਾਉਂਦੇ ਪਏ ਆਂ। ਇਹ ਪਿੰਡ ਥੋਬਾ ਜੇ। ਇੱਥੇ ਸਾਰੇ ਫਸਲਾਂ ਸੀ, ਝੋਨਾ ਸੀ ਮੰਨ ਲਓ, ਤੇ ਸਾਰੇ ਖਰਾਬ ਹੋ ਗਿਆ। ਸੜਕ ਵੀ ਕਿਤੇ ਨਹੀਂ ਦਿਖਾਈ ਦਿੰਦੀ ਹੱਲੇ ਵੀ। ਪਿੰਡ ਘੋਨੇਵਾਲ, ਕਿਉਂਕਿ ਆਪਾਂ ਇਧਰਲੀ ਸਾਈਡ ਆਏ ਆਂ, ਜਿਹੜੀ ਸਾਈਡ ਧੁੱਸੀ ਟੁੱਟੀ ਸੀ। ਤੇ ਚੌਕਰ, ਕਿਉਂਕਿ ਲੋਕ ਆ ਜ਼ਿਆਦਾਤਰ ਕੋਠਿਆਂ ਤੇ। ਇਹ ਜੀ ਆਪਣਾ ਸਵਰਾਜ 855 ਜਾਂਦਾ ਹੋਇਆ, ਜਮਦੂਤ ਦਾ ਝੋਟਾ। ਪਿੰਡ ਘੋਨੇਵਾਲਾ। ਘੋਨੇਵਾਲ ਤੋਂ ਸੇਵਾ ਕਰਦੇ ਹੋਏ ਹੁਣ ਪਿੰਡ ਜਾ ਰਹੇ ਸਜਾਦੇ ਨੂੰ। ਸਜਾਦਾ ਜੱਟਾ ਪਛੀਆ। ਚੌਕਰ ਆਪਣੇ ਕੋਲ ਰਹਿ ਗਈ ਆ ਕੋਈ 10-15, 10 ਕੁ ਬੋਰੀਆਂ ਤੇ ਤੂੜੀ ਅਜੇ ਬਚੀ ਆ ਟਰਾਲਾ ਇੱਕ। ਹੁਣ ਜਾਵਾਂਗੇ ਪਿੰਡ ਸਹਿਜਾਦਾ। ਲਓ ਜੀ ਵੀਰ ਜੀ, ਇਹ ਜੇ ਘੋਨੇਵਾਲ ਜਿੱਥੋਂ ਬੰਨ੍ਹ ਟੁੱਟਾ ਸੀ, ਰਾਵੀ ਦਾ ਬੰਨ੍ਹ। ਵੇਖੋ, ਸਫੈਦੇ ਆ ਬੰਨ੍ਹ ਤੋਂ ਕਿੱਡੀ ਕਿੱਡੀ ਦੂਰ ਰੁੜ੍ਹ ਕੇ ਆ ਗਏ ਆ। ਇੱਧਰ ਵੇਖੋ, ਉਹ ਸਫੈਦੇ ਰੁੜ੍ਹੇ ਆ। ਵੇਖੋ, ਆ ਰਾਹ ਦੇ ਵਿੱਚ ਆ ਗਏ ਸੀ, ਲੋਕਾਂ ਨੇ ਥੋੜ੍ਹਾ ਵੱਢ ਵੱਢ ਕੇ ਰਸਤਾ ਬਣਾਇਆ ਵੈਸੇ। ਇਹ ਸਾਰੇ ਸਫੈਦੇ ਵੇਖੋ ਕਿਹੜੇ ਕਿਹੜੇ ਜੜ੍ਹ ਤੋਂ ਹੀ ਖੇੜ ਤੇ। ਕਿੰਨਾ ਪਾਣੀ ਦਾ ਵਹਾਅ, ਉਹ ਐਵੇਂ ਨਹੀਂ ਪਿੰਡ ਸਾਰੇ ਡੋਬ ਤੇ। ਵੇਖੋ, ਆਹ ਸਫੈਦੇ ਆ, ਜੜ੍ਹੋਂ ਹੀ ਖੇੜ ਲਿਆਂਦੇ ਸਫੈਦੇ। ਆਹ ਵੇਖੋ, ਪਾਣੀ ਪਿੱਛੇ ਅਜੇ ਵੀ ਚੱਲਦਾ। ਆਹ ਸਾਰੇ ਸਫੈਦੇ ਵੇਖੋ, ਆਹ ਰੁੱਖ ਕਿੱਥੋਂ ਕਿੱਥੇ ਪੁੱਟ ਕੇ ਸਾਰੀ ਜ਼ਮੀਨ ਦੇ ਵਿੱਚ ਹੀ ਰੇਤ ਹੀ ਰੇਤ ਕਰਤੀ ਆ। ਅਜੇ ਵੀ ਪਾਣੀ ਥੋੜ੍ਹਾ ਥੋੜ੍ਹਾ ਚੱਲਦਾ ਆ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਆਹ ਵੇਖੋ ਜੀ, ਇਹਨਾਂ ਘਰਾਂ ਨੂੰ ਵੀ ਥੋੜ੍ਹਾ ਰਾਸ਼ਨ ਦੇਣ ਆਏ ਹਾਂ, ਮੰਨ ਲਓ ਤੂੜੀ ਤਾੜੀ ਜੋ ਵੀ ਡੰਗਰਾਂ ਦਾ। ਪਰ ਵੇਖੋ ਜੇ ਜਾਇਆ ਜਾਂਦਾ ਤੇ ਅਗਲੇ ਪਾਸੇ ਬਹੁਤ ਧੁੱਸੀ ਦਾ ਬੁਰਾ ਹਾਲ ਆ। ਪਾਣੀ ਅਜੇ ਵੀ ਚੱਲਦਾ ਪੂਰੇ ਸਪੀਡਾਂ 'ਚ। ਉਹ ਵੀਰਾਂ ਤੱਕ ਪਹੁੰਚਣਾ, ਡੇਰੇ ਤੱਕ ਜੇ ਪਹੁੰਚਿਆ ਗਿਆ ਤੇ।
ਜੀ ਕੀ ਫਤਿਹ। ਦਾਸ ਹੋਣੇ ਸਾਰੇ ਭਰਾ ਜਿੰਨੇ ਵੀ ਸਮਾਜ ਸੇਵੀ ਆ, ਸਾਰੇ ਭਰਾ ਸਾਡੇ ਪਹੁੰਚੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਆ। ਬਾਬੇ ਤੋਂ ਆਪਾਂ ਵਿਚਾਰ ਸੁਣੇ ਆ, ਬਾਬੇ ਨੇ ਬੇਨਤੀ ਕੀਤੀ ਆ ਕਿ ਜਿਹੜੀ ਰਾਸ਼ਨ ਦੀ ਆ ਜਾਂ ਹੋਰ ਜਗ੍ਹਾ ਚੀਜ਼ ਦੀ, ਉਹ ਕਹਿੰਦੇ ਪੂਰੀ ਚੜ੍ਹਦੀ ਕਲਾ ਆ। ਤੇ ਅੱਗੇ ਜਦੋਂ ਹੁਣ ਇਹਨਾਂ ਨੂੰ ਪੈਲੀਆਂ ਸਿੱਧੀਆਂ ਕਰਨੀਆਂ, ਇਹਨਾਂ ਨੂੰ ਡੀਜ਼ਲ ਦੀ ਜਿਹੜੀ, ਬਾਬਾ ਜੀ, ਡੀਜ਼ਲ ਦੀ ਲੋੜ ਆ।
ਡੀਜ਼ਲ ਦੀ ਤੇ ਕਣਕ ਦੀ।
ਹਾਂ, ਕਣਕ ਦੀ, ਡੀਜ਼ਲ ਦੀ।
ਨਵਾਂ ਚਾਹੀਦਾ।
ਮੈਂ ਸਾਰੀ ਸਮਾਜ ਸੇਵੀ ਜਿੰਨੀਆਂ ਵੀ ਆਪਣੇ ਭਰਾ ਟੀਮਾਂ ਆ ਕਿ ਆਪਾਂ ਥੋੜ੍ਹੀ ਰੈਸਟ ਕਰਕੇ ਜਦੋਂ ਪਾਣੀ ਸੁੱਕ ਜਾਂਦਾ ਵਾ ਤੇ ਆਪਾਂ ਨਾ ਸਾਰੇ ਰਲ ਮਿਲ ਕੇ ਇਹਨਾਂ ਵਾਸਤੇ ਡੀਜ਼ਲ ਦਾ ਕਰੀਏ ਤੇ ਅੱਗੇ ਦਾਣੇ ਫੱਕੇ ਦਾ ਕਰੀਏ।
ਬਾਬਾ ਜੀ, ਐਨ ਵੇਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਾ ਕੀ ਗੱਲ ਜੇ, ਇਹ ਤਾਂ ਠੀਕ ਆ ਭਾਈ। ਵਧੀਆ ਕਰੋ, ਹੱਥ ਪਤਾ ਨਾ ਪਤਾ ਮਹਾਰਾਜ ਕਿਰਪਾ ਨਾਲ।
ਠੀਕ ਆ ਭਾਈ।
ਠੀਕ ਆ ਬਾਬਾ ਜੀ, ਠੀਕ ਹੈ, ਬਹੁਤ ਧੰਨਵਾਦ।
ਲਓ ਜੀ ਵੀਰ ਜੀ, ਆਪਾਂ ਘੋਨੇਵਾਲ ਦੀ ਧੁੱਸੀ ਬੰਨ੍ਹ ਦਿੱਤੇ ਨੇ। ਇਹ ਆ ਜੀ ਆਪਣਾ ਸਵਰਾਜ 855 ਹੌਲੈਂਡ।
ਕਹਿੰਦੇ ਆ ਬਲਾ।
ਹੌਲੈਂਡ ਪਿੱਛੇ ਆ ਗਿਆ।
ਇਹਨੂੰ ਬਲਾ ਕਹਿੰਦੇ ਆ।
ਲਓ ਜੀ ਵੀਰ ਜੀ, ਆਹ ਬਾਬਾ ਜੀ ਆ ਬਿਲਕੁਲ ਪਾਣੀ ਦੇ ਵਿੱਚ, ਉਹ ਇਹਨਾਂ ਦਾ ਘਰ ਆ ਤੇ ਕੁੱਲੀਆਂ ਹੀ ਆ, ਉਹਦੇ ਉੱਤੇ ਰਹਿੰਦੇ ਰਹੇ। ਪਾਣੀ ਦੇ ਵਿੱਚ ਵੀ ਸਾਰਾ ਪਰਿਵਾਰ ਚਲਾ ਗਿਆ, ਆ ਵੀ ਚਲੇ ਗਏ ਸੀ ਘਰ ਵਾਲੇ। ਆ ਬਾਬਾ ਜੀ ਤਾਰੂ ਆ, ਡੰਗਰ ਵੀ ਬਚਾਏ। ਬਾਬਾ ਜੀ, ਕਿੰਨੇ ਡੰਗਰ ਬਚਾਏ ਤੁਸੀਂ?
ਇਹ ਦੋ ਇਹਨਾਂ, ਇੱਕ ਇਹਨਾਂ ਦਾ ਵੱਛਾ ਮਰ ਗਿਆ ਸੀ। ਹਾਂਜੀ। ਤੇ ਦੋ ਜੌਲ ਕੇ।
ਹਾਂ, ਅੱਛਾ, ਅੱਛਾ।
ਤੇ ਇੱਕ ਬਾਬੇ ਗੁਰਦੁਆਰੀਏ ਦਾ, ਤੇ ਤਿੰਨ ਮੱਲੂ ਦੇ।
ਇਹ ਤੁਸੀਂ ਤਰਨਾ ਜਾਣਦੇ ਹੋਣੇ ਨਾ?
ਹਾਂਜੀ।
ਅੱਛਾ, ਫਿਰ ਵਿੱਚੋਂ ਫੜ ਲਿਆਂਦੇ?
ਆਪਾਂ ਉਹ ਜਦੋਂ ਰੁੜ੍ਹਦਾ ਸੀ, ਆਪਾਂ ਉੱਤੋਂ ਪੈਂਦੇ ਹਾਂ ਤੇ ਆਪਾਂ ਘੇਰ ਕੇ ਬਰਾਂਡੇ 'ਚ ਵੜ ਕੇ ਤੇ ਉੱਥੇ ਬੰਨ੍ਹ ਲੈਂਦੇ ਆ।
ਬਹੁਤ ਵੱਡੀ ਸੇਵਾ ਬਾਬਾ ਜੀ ਦੀ। ਕਿਹੜਾ ਪਿੰਡ ਆਪਦਾ?
ਇਹ ਹੈਗੇ ਸੁਧਾਦੇ ਆ ਤੇ ਸਾਨੂੰ ਥਾਂ ਨਹੀਂ ਉੱਥੇ ਮਿਲਿਆ, ਰਹਿੰਦੇ ਸਰਕਾਰੀ ਥਾਂ 'ਚ ਧੁੱਸੀ 'ਚ।
ਅੱਛਾ, ਧੁੱਸੀ ਤੇ ਨੇ, ਸੁਜਾਦੇ ਧੁੱਸੀ ਤੇ। ਹਾਂ। ਐਡਰੈਸ ਆ ਤੁਹਾਡਾ?
ਹਾਂਜੀ।
ਹਾਂ, ਚਲੋ ਬਾਬਾ ਜੀ ਨੂੰ ਮਿਲੋ, ਸੰਪਰਕ ਕਰੋ, ਸੇਵਾ ਕਰੋ ਕੋਈ ਨਾ ਕੋਈ ਕਿਸੇ ਵੀ ਚੀਜ਼ ਦੀ। ਕਿਹੜੀ ਕਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ ਇਸ ਟਾਈਮ?
ਸਾਨੂੰ ਰਾਸ਼ਨ ਦੀ ਨਹੀਂ ਕੋਈ ਮਤਲਬ ਵੀ ਕਮੀ ਹੈਗੀ। ਹਾਂਜੀ। ਐਵੇਂ ਝੂਠ ਮਾਰ ਜਾਈਏ ਬਾਬਾ ਜੀ। ਹਾਂਜੀ। ਤੇ ਸਾਨੂੰ ਕੋਈ ਮਤਲਬ ਕੁੱਲੀਆਂ ਵਾਸਤੇ ਕੋਈ ਚਾਹੀਦਾ ਵੀ ਸਾਧਨ।
ਹਾਂ, ਯਾਨੀ ਕਿ ਘਰ ਚਾਹੀਦਾ ਤੁਹਾਨੂੰ।
ਹਾਂਜੀ।
ਚਲੋ ਕੋਈ ਵੀ ਵੀਰ ਜੀ ਕੋਈ ਵੀਡੀਓ ਵੇਖੇ, ਮੰਨ ਲਓ NRI ਜਾਂ ਕੋਈ ਵੀ, ਮਦਦ ਜ਼ਰੂਰ ਕਰੇ। ਨੰਬਰ ਹੈਗਾ ਕੋਈ ਆਪਣਾ?
ਨੰਬਰ ਮੁੰਡੇ ਦਾ ਮੈਨੂੰ ਯਾਦ ਨਹੀਂ ਮੈਂ।
ਚਲੋ ਤੁਹਾਡਾ ਐਡਰੈਸ ਹੀ ਦੇ ਦੇਣਾ, ਸੁਜਾਦਾ ਪਿੰਡ ਜੇ ਧੁੱਸੀ ਦੇ ਉੱਤੇ ਨੇ ਤੇ ਕਿਸੇ ਨੂੰ ਵੀ ਪਿੰਡ ਦੇ ਉੱਤੋਂ ਪੁੱਛ ਲਿਓ ਜਾ ਕੇ, ਇਹਨਾਂ ਦੀ ਵੀਡੀਓ ਵਿਖਾ ਦਿਓ, ਪਤਾ ਲੱਗ ਜੂਗਾ।
ਨਾਂ ਮੇਰਾ ਕਾਲਾ ਸਿੰਘ ਜੀ।
ਹਾਂਜੀ, ਕਾਲਾ ਸਿੰਘ। ਹਾਂ, ਚਲੋ ਠੀਕ ਆ, ਕੋਈ ਨਹੀਂ, ਵੀਡੀਓ ਬਣ ਗਈ ਤੁਹਾਡੀ, ਕੋਈ ਨਹੀਂ। ਲਓ ਜੀ ਵੀਰ ਜੀ, 9 ਵੱਜ ਗਏ ਆ ਤੇ ਪਿੰਡ ਡਿਆਲ ਭੜੰਗ ਵਿੱਚ ਪਹੁੰਚ ਗਏ ਸੇਵਾਦਾਰ ਸੇਵਾ ਕਰਕੇ। ਬਾਰਡਰ ਦੇ ਪਿੰਡਾਂ 'ਚ ਘੋਨੇਵਾਲ, ਜੱਟਾ, ਪਛੀਆ, ਸੁਜਾਦਾ, ਜੋ ਵੀ ਢੰਗਈ ਆ, ਮਲਕਪੁਰ, ਸਾਰੇ ਪਿੰਡਾਂ ਦੇ ਵਿੱਚ ਖੋਬਾ ਘੁੰਮਦੇ ਘੁੰਮਦੇ ਹੁਣ ਪਿੰਡ ਵਾਪਸ ਆ ਗਏ ਆ।
ਬਾਕੀ ਵੀਰਾਂ ਨੂੰ ਬਹੁਤ ਹੱਥ ਜੋੜ ਕੇ ਬੇਨਤੀ ਹੋਊਗੀ ਵੀ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰੋ ਜੀ, ਨਾਲੇ ਸ਼ੇਅਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ। ਤੁਹਾਨੂੰ ਅੱਗੇ ਤੋਂ ਇਦਾਂ ਦੀਆਂ ਵੀਡੀਓ ਫੇਰ ਵਿਖਾਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।